ਕਿਸੇ ਠੰਡੀ ਸਰਦ ਸਵੇਰ ਨੂੰ ਜਦੋਂ ਸੂਰਜ ਦੀਆਂ ਕਿਰਨਾਂ ਅਜੇ ਪੂਰੀ ਤਰ੍ਹਾਂ ਧਰਤੀ ਨੂੰ ਨਹੀਂ ਸੀ ਛੂਹ ਰਹੀਆਂ ਅਤੇ ਇੱਕ ਧੁੰਦਲੀ ਸਵੇਰ ਦੀ ਚੁੱਪ ਨੇ ਸਾਰੇ ਸ਼ਹਿਰ ਨੂੰ ਆਪਣੀਆਂ ਬਾਹਾਂ ਵਿੱਚ ਜਕੜਿਆ ਹੋਇਆ ਸੀ, ਤੇ ਇੱਕ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਪੁਰਾਣੀਆਂ ਟੁੱਟੀਆਂ ਫੁੱਟੀਆਂ ਸੀਮਿੰਟ ਦੀਆਂ ਪੌੜੀਆਂ ਤੇ ਇੱਕ ਬੁੱਢੀ ਔਰਤ ਬੈਠੀ ਸੀ। ਉਸ ਦੇ ਸਾਹਮਣੇ ਇੱਕ ਟੁੱਟਿਆ ਫੁੱਟਿਆ ਕਟੋਰਾ ਰੱਖਿਆ ਸੀ, ਜਿਸ ਵਿੱਚ ਇੱਕ ਦੋ ਸਿੱਕੇ ਚਮਕ ਰਹੇ ਸਨ। ਉਸ ਦੇ ਚਿਹਰੇ ਤੇ ਝੁਰੜੀਆਂ ਸਨ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਇੱਕ ਅਜਿਹੀ ਚਮਕ ਜੋ ਨਾ ਤਾਂ ਉਮੀਦ ਸੀ ਨਾ ਹੀ ਨਿਰਾਸ਼ਾ, ਸਗੋਂ ਇੱਕ ਅਣਕਿਹਾ ਦੁੱਖ ਜੋ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਹੋ ਸਕਦਾ ਸੀ। ਇਹ ਔਰਤ ਸੀ ਅੰਜਲੀ, ਜਿਸ ਦੀ ਜ਼ਿੰਦਗੀ ਦੀ ਕਹਾਣੀ ਇੱਕ ਸਮੁੰਦਰ ਵਾਂਗ ਗਹਿਰੀ ਅਤੇ ਤੂਫਾਨੀ ਸੀ। ਉਸ ਦੀ ਇੱਕੋ ਇੱਕ ਬੇਟੀ ਜੋ ਫੌਜ ਦੇ ਵਿੱਚ ਸ਼ਹੀਦ ਹੋ ਗਈ, ਉਸ ਦੀ ਜ਼ਿੰਦਗੀ ਦਾ ਇੱਕੋ ਇੱਕ ਸਹਾਰਾ ਸੀ। ਉਸ ਦੀ ਸ਼ਹਾਦਤ ਤੋਂ ਬਾਅਦ ਅੰਜਲੀ ਨੇ ਵਿਦੇਸ਼ ਜਾ ਕੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਾ ਸੁਪਨਾ ਸਜਾਇਆ ਸੀ। ਉਸ ਨੇ ਆਪਣੀ ਜ਼ਿੰਦਗੀ ਦੀ ਸਾਰੀ ਪੂੰਜੀ 20 ਲੱਖ ਰੁਪਏ ਇੱਕ ਇਮੀਗ੍ਰੇਸ਼ਨ ਏਜੰਟ ਨੂੰ ਸੌਂਪ ਦਿੱਤੇ ਸੀ, ਪਰ ਉਸ ਏਜੰਟ ਨੇ ਉਸ ਦੀਆਂ ਸਾਰੀਆਂ ਉਮੀਦਾਂ ਨੂੰ ਚੂਰ-ਚੂਰ ਕਰ ਦਿੱਤਾ, ਪੈਸੇ ਖਾ ਲਏ ਅਤੇ ਅੰਜਲੀ ਦੀ ਜ਼ਿੰਦਗੀ ਇੱਕ ਵਾਰ ਫਿਰ ਉਸੇ ਹਨੇਰੇ ਵਿੱਚ ਡੁੱਬ ਗਈ। ਹੁਣ ਉਹ ਰੋਜ਼ ਐਸੇ ਦਫ਼ਤਰ ਦੇ ਬਾਹਰ ਆ ਕੇ ਬੈਠਦੀ ਹੈ, ਭੀਖ ਮੰਗਦੀ ਹੈ ਅਤੇ ਆਪਣੇ ਦੁੱਖਾਂ ਨੂੰ ਚੁੱਪਚਾਪ ਸਹਿੰਦੀ ਹੈ। ਇਸ ਦਫ਼ਤਰ ਦੇ ਅੰਦਰ ਦੋ ਪਾਰਟਨਰ ਹਨ, ਇੱਕ ਸੀ ਸੁਰਿੰਦਰ, ਜਿਸ ਨੇ ਅੰਜਲੀ ਦੇ ਪੈਸੇ ਹੜਪ ਲਏ, ਅਤੇ ਦੂਜਾ ਸੀ ਰਾਜੇਸ਼, ਜੋ ਰੋਜ਼ ਅੰਜਲੀ ਨੂੰ ਗੇਟ ਤੇ ਬੈਠਿਆਂ ਦੇਖਦਾ ਸੀ। ਰਾਜੇਸ਼ ਦਾ ਦਿਲ ਹਰ ਵਾਰ ਪਸੀਜ ਜਾਂਦਾ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਔਰਤ ਕੌਣ ਹੈ ਅਤੇ ਕੀ ਸੱਚ ਹੈ। ਇੱਕ ਦਿਨ ਜਦੋਂ ਰਾਜੇਸ਼ ਬਾਹਰ ਨਿਕਲਿਆ ਅਤੇ ਉਸਨੇ ਅੰਜਲੀ ਨੂੰ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜਿਸ ਨੇ ਉਸ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਉਹ ਅੰਜਲੀ ਦੇ ਕੋਲ ਗਿਆ ਅਤੇ ਜਿਵੇਂ ਹੀ ਉਸਨੇ ਅੰਜਲੀ ਦਾ ਚਿਹਰਾ ਧਿਆਨ ਨਾਲ ਦੇਖਿਆ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਅੰਜਲੀ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਿਆ ਅਤੇ ਅੰਜਲੀ ਵੀ ਭੁੱਬਾਂ ਮਾਰ ਕੇ ਰੋਣ ਲੱਗੀ। ਸਾਰੇ ਹੈਰਾਨ ਸਨ, ਇਹਨਾਂ ਦੋਨਾਂ ਦਾ ਕੀ ਰਿਸ਼ਤਾ ਸੀ, ਸੱਚ ਕੀ ਸੀ? ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ, ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਅੰਜਲੀ ਦੀ ਜ਼ਿੰਦਗੀ ਦੀ ਸ਼ੁਰੂਆਤ ਇੱਕ ਸਧਾਰਨ ਪਿੰਡ ਦੀ ਝੁੱਗੀ ਤੋਂ ਹੋਈ। ਉਸ ਦਾ ਜਨਮ ਸਥਾਨ ਪਿੰਡ ਦੇ ਇੱਕ ਛੋਟੇ ਜਿਹੇ ਪਿੰਡ ਮਹਿਲਪੁਰ ਵਿੱਚ ਹੋਇਆ। ਉਸ ਦੇ ਮਾਪਿਆਂ ਨੇ ਉਸ ਦਾ ਵਿਆਹ 18 ਸਾਲ ਦੀ ਉਮਰ ਵਿੱਚ ਰਮੇਸ਼ ਨਾਲ ਕਰ ਦਿੱਤਾ, ਜੋ ਪਿੰਡ ਦਾ ਇੱਕ ਮਸਤ ਮੌਲਾ ਅਤੇ ਸ਼ਰਾਬੀ ਨੌਜਵਾਨ ਸੀ। ਅੰਜਲੀ ਦੀ ਜ਼ਿੰਦਗੀ ਸ਼ੁਰੂ ਤੋਂ ਹੀ ਸੰਘਰਸ਼ ਨਾਲ ਭਰੀ ਸੀ। ਰਮੇਸ਼ ਦੀ ਸ਼ਰਾਬ ਦੀ ਆਦਤ ਨੇ ਘਰ ਦੀਆਂ ਸਾਰੀਆਂ ਖੁਸ਼ੀਆਂ ਨੂੰ ਖਤਮ ਕਰ ਦਿੱਤਾ। ਉਹ ਅਕਸਰ ਰਾਤ ਨੂੰ ਸ਼ਰਾਬ ਪੀ ਕੇ ਘਰ ਆਉਂਦਾ, ਅੰਜਲੀ ਨੂੰ ਮਾਰਦਾ ਅਤੇ ਘਰ ਵਿੱਚ ਰੱਖਿਆ ਹਰ ਪੈਸਾ ਸ਼ਰਾਬ ਤੇ ਉਡਾ ਦਿੰਦਾ। ਅੰਜਲੀ ਨੇ ਫਿਰ ਵੀ ਹਿੰਮਤ ਨਹੀਂ ਹਾਰੀ। ਉਸਨੇ ਲੋਕਾਂ ਦੇ ਘਰਾਂ ਵਿੱਚ ਝਾੜੂ ਪੋਚਾ ਕਰਨਾ ਸ਼ੁਰੂ ਕਰ ਦਿੱਤਾ, ਭਾਂਡੇ ਮਾਂਜੇ ਅਤੇ ਕਿਸੇ ਤਰ੍ਹਾਂ ਘਰ ਦਾ ਗੁਜ਼ਾਰਾ ਕੀਤਾ। ਉਸ ਦੀ ਜ਼ਿੰਦਗੀ ਵਿੱਚ ਇੱਕ ਸਮੇਂ ਦੋ ਰੰਗ ਸਨ, ਇੱਕ ਬੇਟਾ ਸੂਰਜ ਅਤੇ ਇੱਕ ਬੇਟੀ ਸਿਮਰਨ। ਸੂਰਜ 5 ਸਾਲ ਦਾ ਸੀ ਜਦੋਂ ਇੱਕ ਵਾਰ ਇੱਕ ਪਿੰਡ ਦੇ ਮੇਲੇ ਦੇ ਵਿੱਚ ਗੁੰਮ ਹੋ ਗਿਆ। ਅੰਜਲੀ ਅਤੇ ਰਮੇਸ਼ ਨੇ ਦਿਨ ਰਾਤ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਸੂਰਜ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਇਸ ਘਟਨਾ ਨੇ ਅੰਜਲੀ ਦੇ ਦਿਲ ਨੂੰ ਤੋੜ ਕੇ ਰੱਖ ਦਿੱਤਾ, ਪਰ ਉਸ ਦੀ ਛੋਟੀ ਬੇਟੀ ਸਿਮਰਨ, ਜੋ ਸਿਰਫ 2 ਸਾਲ ਦੀ ਸੀ, ਉਹ ਉਸ ਦੀ ਜ਼ਿੰਦਗੀ ਦਾ ਸਹਾਰਾ ਬਣ ਗਈ। ਸਿਮਰਨ ਬਚਪਨ ਤੋਂ ਹੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਪਿੰਡ ਦੇ ਸਰਕਾਰੀ ਸਕੂਲ ਵਿੱਚ, ਜਿੱਥੇ ਬੱਚਿਆਂ ਨੂੰ ਸਿਰਫ ਬੁਨਿਆਦੀ ਸਿੱਖਿਆ ਮਿਲਦੀ ਸੀ, ਸਿਮਰਨ ਨੇ ਹਰ ਸਾਲ ਟੌਪ ਕੀਤਾ। ਉਸ ਦੀਆਂ ਅੱਖਾਂ ਵਿੱਚ ਸੁਪਨੇ ਸਨ। ਉਹ ਆਪਣੀ ਮਾਂ ਨੂੰ ਇੱਕ ਬਿਹਤਰ ਜ਼ਿੰਦਗੀ ਦੇਣਾ ਚਾਹੁੰਦੀ ਸੀ। ਅੰਜਲੀ ਨੇ ਸਿਮਰਨ ਦੀ ਪੜ੍ਹਾਈ ਲਈ ਦਿਨ ਰਾਤ ਮਿਹਨਤ ਕੀਤੀ। ਉਹ ਸਵੇਰੇ 4 ਵਜੇ ਉੱਠਦੀ, ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਅਤੇ ਸਿਮਰਨ ਨੂੰ ਸਕੂਲ ਭੇਜਣ ਲਈ ਹਰ ਸੰਭਵ ਕੋਸ਼ਿਸ਼ ਕਰਦੀ। ਰਮੇਸ਼ ਦੀ ਸ਼ਰਾਬ ਦੀ ਲਤ ਵੱਧਦੀ ਗਈ ਅਤੇ ਇੱਕ ਦਿਨ ਜਦੋਂ ਸਿਮਰਨ 10 ਸਾਲ ਦੀ ਸੀ, ਰਮੇਸ਼ ਦੀ ਮੌਤ ਇੱਕ ਸੜਕ ਹਾਦਸੇ ਵਿੱਚ ਹੋ ਗਈ। ਅੰਜਲੀ ਲਈ ਇਹ ਸਭ ਇੱਕ ਰਾਹਤ ਸੀ, ਪਰ ਦੂਜੇ ਪਾਸੇ ਉਸ ਦੀ ਜ਼ਿੰਦਗੀ ਇੱਕ ਹੋਰ ਮੁਸ਼ਕਲ ਬਣ ਗਈ। ਹੁਣ ਉਸ ਦੇ ਸਿਰ ਤੇ ਸਾਰਾ ਬੋਝ ਸੀ, ਸਿਮਰਨ ਦੀ ਪੜ੍ਹਾਈ, ਘਰ ਦਾ ਖਰਚਾ ਅਤੇ ਆਪਣੀ ਖੁਦ ਦੀ ਤਬੀਅਤ, ਜੋ ਹੌਲੀ-ਹੌਲੀ ਕਮਜ਼ੋਰ ਹੋ ਰਹੀ ਸੀ। ਸਿਮਰਨ ਨੇ 10ਵੀਂ ਜਮਾਤ ਵਿੱਚ ਪਿੰਡ ਦੇ ਸਕੂਲ ਨੂੰ ਟੌਪ ਕੀਤਾ। ਉਸ ਦੀ ਸਫਲਤਾ ਨੇ ਪਿੰਡ ਵਿੱਚ ਹਲਚਲ ਮਚਾ ਦਿੱਤੀ। ਅੰਜਲੀ ਦੀਆਂ ਅੱਖਾਂ ਵਿੱਚ ਹੰਝੂ ਸਨ ਜਦੋਂ ਸਕੂਲ ਦੇ ਪ੍ਰਿੰਸੀਪਲ ਨੇ ਸਿਮਰਨ ਨੂੰ ਇਨਾਮ ਦਿੱਤਾ। ਸਿਮਰਨ ਨੇ 12ਵੀਂ ਵੀ ਪਹਿਲੇ ਨੰਬਰ ਤੇ ਪਾਸ ਕੀਤੀ ਅਤੇ ਉਸ ਦਾ ਸੁਪਨਾ ਸੀ ਕਿ ਉਹ ਫੌਜ ਵਿੱਚ ਜਾਵੇ। ਜਦੋਂ ਅਗਨੀਵੀਰ ਭਰਤੀ ਦੀ ਖਬਰ ਆਈ, ਸਿਮਰਨ ਨੇ ਪੂਰੀ ਮਿਹਨਤ ਦੇ ਨਾਲ ਤਿਆਰੀ ਕੀਤੀ। ਉਸ ਦੀ ਮਾਂ ਅੰਜਲੀ ਨੇ ਆਪਣੀਆਂ ਸਾਰੀਆਂ ਬਚਤਾਂ ਸਿਮਰਨ ਦੀ ਤਿਆਰੀ ਦੇ ਲਈ ਖਰਚ ਕਰ ਦਿੱਤੀਆਂ। ਸਿਮਰਨ ਦੀ ਮਿਹਨਤ ਰੰਗ ਲਿਆਈ ਅਤੇ ਉਹ ਅਗਨੀਵੀਰ ਵਜੋਂ ਫੌਜ ਦੇ ਵਿੱਚ ਭਰਤੀ ਹੋ ਗਈ। ਸਿਮਰਨ ਦੀ ਨੌਕਰੀ ਨੇ ਅੰਜਲੀ ਦੀ ਜ਼ਿੰਦਗੀ ਨੂੰ ਬਦਲ ਦਿੱਤਾ। ਹੁਣ ਅੰਜਲੀ ਨੂੰ ਲੋਕਾਂ ਦੇ ਘਰਾਂ ਵਿੱਚ ਭਾਂਡੇ ਮਾਂਜਣ ਦੀ ਲੋੜ ਨਹੀਂ ਸੀ। ਸਿਮਰਨ ਹਰ ਮਹੀਨੇ ਤਨਖਾਹ ਘਰ ਭੇਜਦੀ ਅਤੇ ਅੰਜਲੀ ਦੇ ਚਿਹਰੇ ਤੇ ਇੱਕ ਸਕੂਨ ਸੀ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਜਦੋਂ ਸਿਮਰਨ ਛੁੱਟੀ ਤੇ ਘਰ ਵਾਪਸ ਆ ਰਹੀ ਸੀ, ਉਸ ਦੀ ਬੱਸ ਇੱਕ ਟਰੱਕ ਦੇ ਨਾਲ ਟਕਰਾ ਗਈ ਤੇ ਭਿਆਨਕ ਹਾਦਸਾ ਹੋ ਗਿਆ। ਸਿਮਰਨ ਸਮੇਤ ਸਾਰੇ ਯਾਤਰੀ ਮਾਰੇ ਗਏ। ਫੌਜ ਨੇ ਸਿਮਰਨ ਨੂੰ ਸ਼ਹੀਦ ਦਾ ਦਰਜਾ ਦਿੱਤਾ ਅਤੇ ਅੰਜਲੀ ਨੂੰ 20 ਲੱਖ ਰੁਪਏ ਦੀ ਮਦਦ ਕੀਤੀ, ਪਰ ਅੰਜਲੀ ਲਈ ਇਹ ਸਭ ਪੈਸੇ ਕੋਈ ਮਾਇਨੇ ਨਹੀਂ ਰੱਖਦੇ ਸਨ। ਉਸ ਦੀ ਦੁਨੀਆ ਤਾਂ ਉਸ ਦੀ ਬੇਟੀ ਸੀ, ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਅੰਜਲੀ ਦੀ ਜ਼ਿੰਦਗੀ ਇੱਕ ਵਾਰ ਫਿਰ ਹਨੇਰੇ ਵਿੱਚ ਡੁੱਬ ਗਈ। ਉਸ ਦਾ ਪਤੀ ਪਹਿਲਾਂ ਹੀ ਮਰ ਚੁੱਕਿਆ ਸੀ, ਪੁੱਤਰ ਸੂਰਜ ਦਾ ਕੋਈ ਅਤਾ ਪਤਾ ਨਹੀਂ ਸੀ ਅਤੇ ਹੁਣ ਸਿਮਰਨ ਵੀ ਚਲੀ ਗਈ। ਅੰਜਲੀ ਨੇ ਸੋਚਿਆ ਕਿ ਪਿੰਡ ਵਿੱਚ ਰਹਿ ਕੇ ਉਸ ਦੀ ਜ਼ਿੰਦਗੀ ਦਾ ਕੋਈ ਮਕਸਦ ਨਹੀਂ। ਉਸ ਨੇ ਵਿਦੇਸ਼ ਜਾਣ ਦਾ ਫੈਸਲਾ ਕੀਤਾ। ਉਸ ਨੇ ਆਪਣਾ ਛੋਟਾ ਜਿਹਾ ਘਰ ਸੀ, ਉਹ ਵੀ ਵੇਚ ਦਿੱਤਾ ਅਤੇ ਸਿਮਰਨ ਦੀ ਸ਼ਹਾਦਤ ਵਾਲੇ 20 ਲੱਖ ਰੁਪਏ ਇੱਕ ਇਮੀਗ੍ਰੇਸ਼ਨ ਏਜੰਟ ਸੁਰਿੰਦਰ ਨੂੰ ਸੌਂਪ ਦਿੱਤੇ। ਸੁਰਿੰਦਰ ਨੇ ਵੱਡੇ ਵੱਡੇ ਵਾਅਦੇ ਕੀਤੇ, ਕੈਨੇਡਾ ਵਿੱਚ ਨੌਕਰੀ, ਰਹਿਣ ਦਾ ਠਿਕਾਣਾ ਅਤੇ ਇੱਕ ਨਵੀਂ ਜ਼ਿੰਦਗੀ। ਪਰ ਜਿਵੇਂ ਹੀ ਅੰਜਲੀ ਨੇ ਪੈਸੇ ਦਿੱਤੇ, ਸੁਰਿੰਦਰ ਗਾਇਬ ਹੋ ਗਿਆ। ਅੰਜਲੀ ਦੀ ਸਾਰੀ ਪੂੰਜੀ ਲੁੱਟ ਗਈ ਅਤੇ ਉਸ ਦੇ ਹੱਥ ਵਿੱਚ ਸਿਰਫ ਖਾਲੀ ਵਾਅਦੇ ਹੀ ਰਹਿ ਗਏ। ਹੁਣ ਅੰਜਲੀ ਦੇ ਕੋਲ ਕੁਝ ਨਹੀਂ ਸੀ, ਨਾ ਘਰ, ਨਾ ਪੈਸੇ, ਨਾ ਕੋਈ ਸਹਾਰਾ। ਉਹ ਰੋਜ਼ ਸੁਰਿੰਦਰ ਦੇ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਆ ਕੇ ਬੈਠ ਜਾਂਦੀ। ਉਸ ਦੇ ਹੱਥ ਵਿੱਚ ਇੱਕ ਛੋਟਾ ਜਿਹਾ ਕਟੋਰਾ ਹੁੰਦਾ ਅਤੇ ਉਹ ਚੁੱਪਚਾਪ ਭੀਖ ਮੰਗਦੀ। ਉਸ ਦੀਆਂ ਅੱਖਾਂ ਵਿੱਚ ਇੱਕ ਸਵਾਲ ਸੀ, ਕਿਉਂ, ਕਿਉਂ ਉਸ ਦੇ ਨਾਲ ਅਜਿਹਾ ਹੋਇਆ? ਸੁਰਿੰਦਰ ਦਾ ਪਾਰਟਨਰ ਰਾਜੇਸ਼, ਜੋ ਇਸ ਦਫ਼ਤਰ ਦੇ ਵਿੱਚ ਕੰਮ ਕਰਦਾ ਸੀ, ਰੋਜ਼ ਅੰਜਲੀ ਨੂੰ ਦੇਖਦਾ। ਉਸ ਨੂੰ ਲੱਗਦਾ ਕਿ ਔਰਤ ਸਿਰਫ ਭੀਖ ਨਹੀਂ ਮੰਗ ਰਹੀ, ਸਗੋਂ ਉਸ ਦੀਆਂ ਅੱਖਾਂ ਵਿੱਚ ਕੋਈ ਡੂੰਘੀ ਕਹਾਣੀ ਹੈ। ਉਸਨੇ ਕਈ ਵਾਰ ਸੁਰਿੰਦਰ ਨੂੰ ਪੁੱਛਿਆ, ਪਰ ਸੁਰਿੰਦਰ ਹਰ ਵਾਰ ਟਾਲ ਦਿੰਦਾ। ਇੱਕ ਦਿਨ ਜਦੋਂ ਰਾਜੇਸ਼ ਦਫ਼ਤਰ ਤੋਂ ਬਾਹਰ ਨਿਕਲਿਆ, ਉਸਨੇ ਅੰਜਲੀ ਨੂੰ ਧਿਆਨ ਨਾਲ ਦੇਖਿਆ। ਉਸ ਦੇ ਚਿਹਰੇ ਤੇ ਕੁਝ ਅਜਿਹਾ ਸੀ ਜੋ ਰਾਜੇਸ਼ ਨੂੰ ਜਾਣੂ ਜਾਣੂ ਲੱਗਿਆ। ਉਸ ਦੀਆਂ ਅੱਖਾਂ, ਉਸ ਦੀ ਉਦਾਸੀ, ਉਸ ਦੀਆਂ ਝੁਰੜੀਆਂ, ਸਭ ਕੁਝ ਰਾਜੇਸ਼ ਦੇ ਦਿਲ ਨੂੰ ਝੰਜੋੜ ਰਿਹਾ ਸੀ। ਉਹ ਅੰਜਲੀ ਦੇ ਕੋਲ ਗਿਆ ਅਤੇ ਜਿਵੇਂ ਹੀ ਉਸਨੇ ਅੰਜਲੀ ਦੀਆਂ ਅੱਖਾਂ ਵਿੱਚ ਦੇਖਿਆ, ਉਸ ਦਾ ਦਿਲ ਧੜਕਣ ਲੱਗਿਆ। ਉਸਨੇ ਅੰਜਲੀ ਨੂੰ ਪੁੱਛਿਆ, "ਮਾਤਾ ਜੀ, ਤੁਸੀਂ ਕੌਣ ਹੋ? ਤੁਹਾਡੀ ਕਹਾਣੀ ਕੀ ਹੈ?" ਅੰਜਲੀ ਚੁੱਪ ਸੀ, ਪਰ ਉਸ ਦੀਆਂ ਅੱਖਾਂ ਵਿੱਚ ਹੰਝੂ ਸਨ। ਰਾਜੇਸ਼ ਨੇ ਆਪਣੇ ਹੰਝੂਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਅੰਜਲੀ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਗਿਆ। ਅੰਜਲੀ ਵੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਗਈ। ਸਾਰੇ ਲੋਕ ਹੈਰਾਨ ਸਨ, ਇਹ ਕੀ ਮਾਜਰਾ ਸੀ? ਰਾਜੇਸ਼ ਨੇ ਅੰਜਲੀ ਨੂੰ ਸਭ ਦੱਸਿਆ ਕਿ ਉਹ ਸੂਰਜ ਸੀ, ਅੰਜਲੀ ਦਾ ਉਹ ਪੁੱਤਰ ਜੋ 20 ਸਾਲ ਪਹਿਲਾਂ ਮੇਲੇ ਦੇ ਵਿੱਚ ਗੁੰਮ ਹੋ ਗਿਆ ਸੀ। ਉਸ ਦਿਨ ਮੇਲੇ ਵਿੱਚ ਸੂਰਜ ਨੂੰ ਇੱਕ ਟ੍ਰੈਫਿਕ ਨੇ ਅਗਵਾ ਕਰ ਲਿਆ, ਫਿਰ ਉਸ ਨੂੰ ਦੂਰ ਸ਼ਹਿਰ ਵਿੱਚ ਲਿਜਾ ਕੇ ਵੇਚ ਦਿੱਤਾ। ਸੂਰਜ ਨੇ ਸਾਲਾਂ ਤੱਕ ਮੁਸ਼ਕਲ ਜ਼ਿੰਦਗੀ ਜੀ, ਪਰ ਉਸਨੇ ਹਿੰਮਤ ਨਹੀਂ ਹਾਰੀ। ਉਸਨੇ ਪੜ੍ਹਾਈ ਕੀਤੀ, ਮਿਹਨਤ ਕੀਤੀ ਅਤੇ ਅੱਜ ਸੁਰਿੰਦਰ ਦੇ ਨਾਲ ਇਮੀਗ੍ਰੇਸ਼ਨ ਦਫ਼ਤਰ ਵਿੱਚ ਪਾਰਟਨਰ ਹੈ। ਜਦੋਂ ਅੰਜਲੀ ਨੇ ਇਹ ਸੁਣਿਆ, ਉਸ ਦਾ ਦਿਲ ਖੁਸ਼ੀ ਦੇ ਨਾਲ ਭਰ ਗਿਆ ਅਤੇ ਉਸ ਦੇ ਦਿਲ ਦੇ ਵਿੱਚ ਇੱਕ ਗਹਿਰਾ ਦੁੱਖ ਵੀ ਸੀ ਕਿ ਉਸ ਦਾ ਪੁੱਤਰ ਇੰਨੇ ਸਾਲ ਉਸ ਤੋਂ ਵਿਛੜਿਆ ਰਿਹਾ ਤੇ ਅੱਜ ਉਸ ਦਾ ਪੁੱਤਰ ਜਿਉਂਦਾ ਹੈ, ਪਰ ਉਸ ਦੀ ਸਾਰੀ ਜਮ੍ਹਾਂ ਪੂੰਜੀ ਉਸੇ ਦੇ ਹੀ ਪਾਰਟਨਰ ਨੇ ਖਾ ਲਈ। ਇਹ ਸਭ ਤੋਂ ਵੱਡਾ ਦੁੱਖ ਵੀ ਉਸ ਨੂੰ ਸਤਾਉਂਦਾ ਸੀ। ਕਈ ਵਾਰ ਜ਼ਿੰਦਗੀ ਕੀ ਹੁੰਦੀ ਹੈ ਕਿ ਆਪਾਂ ਨੂੰ ਅਜਿਹੇ ਮੋੜ ਤੇ ਲਿਆ ਕੇ ਖੜਾ ਕਰ ਦਿੰਦੀ ਹੈ, ਜਦੋਂ ਇਨਸਾਨ ਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਨਾਲ ਅੱਗੇ ਅੱਗੇ ਕੀ ਹੋਣ ਵਾਲਾ ਹੈ। ਉਸ ਦੀ ਸਾਰੀ ਜਮ੍ਹਾਂ ਪੂੰਜੀ ਉਸੇ ਦੇ ਹੀ ਪਾਰਟਨਰ ਨੇ ਖਾ ਲਈ ਜੋ ਉਸ ਦਾ ਪੁੱਤਰ ਸੀ। ਦੂਜੇ ਪਾਸੇ ਉਸ ਦੀ ਜੋ ਬੇਟੀ ਹੈ, ਉਹ ਇੱਕ ਹਾਦਸੇ ਦੇ ਵਿੱਚ ਮਾਰੀ ਗਈ। ਉਸ ਦਾ ਪਤੀ ਪਹਿਲਾਂ ਹੀ ਨਹੀਂ ਰਿਹਾ। ਰਾਜੇਸ਼ ਨੇ ਸੁਰਿੰਦਰ ਦੇ ਸਾਹਮਣੇ ਲਿਆਂਦਾ। ਸੁਰਿੰਦਰ ਨੇ ਪਹਿਲਾਂ ਝੂਠ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਅੰਜਲੀ ਅਤੇ ਰਾਜੇਸ਼ ਨੇ ਮਿਲ ਕੇ ਸਾਰੀ ਕਹਾਣੀ ਸੁਣਾਈ ਤਾਂ ਸੁਰਿੰਦਰ ਦੀਆਂ ਲੱਤਾਂ ਕੰਬਣ ਲੱਗ ਗਈਆਂ। ਰਾਜੇਸ਼ ਨੇ ਪੁਲਿਸ ਨੂੰ ਬੁਲਾਇਆ ਅਤੇ ਸੁਰਿੰਦਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਅੰਜਲੀ ਦੇ ਪੈਸੇ ਜੋ ਹੈ ਉਹ ਵਾਪਸ ਮਿਲ ਗਏ ਅਤੇ ਰਾਜੇਸ਼ ਨੇ ਅੰਜਲੀ ਨੂੰ ਆਪਣੇ ਘਰ ਲੈ ਕੇ ਗਿਆ। ਦੋਨਾਂ ਨੇ ਇਕੱਠੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਅਤੇ ਅੰਜਲੀ ਦੀਆਂ ਅੱਖਾਂ ਵਿੱਚ ਹੁਣ ਇੱਕ ਨਵੀਂ ਚਮਕ ਸੀ, ਇੱਕ ਨਵੀਂ ਉਮੀਦ ਸੀ। ਅੰਜਲੀ ਅਤੇ ਰਾਜੇਸ਼ ਦੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਦੇ ਹਨੇਰੇ ਵਿੱਚ ਵੀ ਉਮੀਦ ਦੀ ਇੱਕ ਛੋਟੀ ਜਿਹੀ ਕਿਰਨ ਸਭ ਕੁਝ ਬਦਲ ਸਕਦੀ ਹੈ। ਅੰਜਲੀ, ਜਿਸ ਨੇ ਆਪਣੀ ਜ਼ਿੰਦਗੀ ਦੀ ਹਰ ਖੁਸ਼ੀ ਗਵਾ ਦਿੱਤੀ ਸੀ, ਆਖਰਕਾਰ ਉਸ ਨੂੰ ਉਸ ਦਾ ਪੁੱਤਰ ਮਿਲ ਗਿਆ ਅਤੇ ਉਸ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲੈ ਲਿਆ। ਸੋ ਤੁਹਾਡੀ ਇਸ video ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ video ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।